ਉੱਥੇ ਹੀ ਜਿਹੜੇ ਐਮਪੀ ਸੰਜੀਵ ਅਰੋੜਾ ਜੀ ਪਹੁੰਚ ਚੁੱਕੇ ਨੇ ਤੇ ਜਿਹੜੇ ਉਹਨਾਂ ਦੇ ਸਾਥੀ ਐਮਐਲਏ ਨੇ ਉਹ ਵੀ ਪਹੁੰਚ ਚੁੱਕੇ ਨੇ ਤੇ ਵਰਕਰ ਜਿਹੜੇ ਨੇ ਪਹਿਲਾਂ ਤੋਂ ਹੀ ਜਿਹੜੇ ਫਸਟ ਰਾਊਂਡ ਤੋਂ ਹੀ ਜਿਹੜੇ ਵਰਕਰ ਨੇ ਜਸ਼ਨ ਮਨਾਉਣਾ ਸ਼ੁਰੂ ਕਰਤਾ ਸੀ ਤੇ ਉੱਥੇ ਹੀ ਉੱਥੇ ਹੀ ਹੋਰ ਵੀ ਵਰਕਰ ਸਾਡੇ ਨਾਲ ਨੇ। ਇੱਕ ਇੱਕ ਪਲੜਾ ਜਿਹੜਾ ਹੈ, ਇੱਕ ਪਾਸੇ ਜਿਹੜੀ ਜਿੱਤ ਹਾਸਲ ਕਰਕੇ ਅੱਜ ਆਮ ਆਦਮੀ ਪਾਰਟੀ ਜਿਹੜਾ ਹੈ ਆਪਣਾ ਐਮਐਲਏ ਹਲਕਾ ਵੈਸਟ ਦੇ ਵਿੱਚ ਬਣਾਉਣ ਜਾ ਰਹੀ ਹੈ।
ਦੇਖੋ, ਇਹ ਜਿਹੜੀ ਜਿੱਤ ਆ, ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਆਮ ਆਦਮੀ ਦੇ ਸਾਰੇ ਹੀ ਅਹੁਦੇਦਾਰ, ਐਮਐਲਏ, ਚੇਅਰਮੈਨ, ਚਾਹੇ ਉਹ ਟਰਸਟੀ ਸੀ, ਚਾਹੇ ਉਹ ਕੋਈ ਮੈਂਬਰ ਨੇ, ਚਾਹੇ ਵਲੰਟੀਅਰ ਨੇ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਆ ਜਿਹੜੀ ਜਿੱਤ ਹੋਈ ਆ। ਇਹ ਕੋਈ ਸੌਖੀ ਜਿੱਤ ਨਹੀਂ ਸੀ। ਅ, ਸਰਕਾਰਾਂ ਦੇ ਬੜਾ ਦਬਾਅ ਜਾਂਦਾ ਜਦੋਂ ਸਰਕਾਰਾਂ 'ਚ ਆਪ ਹੋਈਏ, ਲੋਕਾਂ ਦੇ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ, ਪਰ ਲੋਕਾਂ ਨੇ ਇੱਕ ਤਰਫਾ ਹੋ ਕੇ ਪਿਆਰ ਦਿਖਾਇਆ। ਇਹ ਆਮ ਆਦਮੀ ਪਾਰਟੀ ਦੀ ਏਕਤਾ ਦਾ ਤੇ ਪਿਆਰ ਦਾ ਸਬੂਤ ਹੈ।
ਤੇ ਕਿਤੇ ਨਾ ਕਿਤੇ ਅ, ਵਿਰੋਧੀ ਪਾਰਟੀ ਵੱਲੋਂ ਵੀ ਕਿਹਾ ਜਾ ਰਿਹਾ ਸਤਾਈ ਦੀ ਜਿਹੜੀ ਹੈ ਇਹ ਇਮੇਜ ਸ਼ੋ ਕਰੇਗੀ ਇਹ ਜਿੱਤ, ਤੇ ਕਿੱਦਾਂ ਦੇਖਦੇ ਹੋ ਸਤਾਈ ਦਾ ਇਲੈਕਸ਼ਨ ਵੀ ਹੁਣ ਨੇੜੇ ਹੀ ਹੈ, ਦ- ਅ, ਡੇਢ ਦੋ ਸਾਲ ਦਾ ਸਮਾਂ ਹੀ ਰਹਿ ਗਿਆ ਹੈ।
ਦੇਖੋ, ਤੁਹਾਡਾ ਸਵਾਲ ਇਹ ਆ ਵੀ ਵਿਰੋਧੀ ਪਾਰਟੀ ਦੋ ਹਜ਼ਾਰ ਸਤਾਈ, ਦੇਖੋ, ਵਿਰੋਧੀ ਪਾਰਟੀ ਨੂੰ ਅੱਜ ਸਾਫ਼ ਨਜ਼ਰ ਸੀਸਾ ਆ ਗਿਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਵਿਰੋਧੀ ਕਹਿੰਦੇ ਆ ਤੇ ਸੀਸਾ ਉਹਨਾਂ ਦਾ ਵੀ ਨਜ਼ਰ ਆ ਗਿਆ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੁਬਾਰਾ ਫਿਰ ਅਗੇਨ ਸਰਕਾਰ ਰਿਪੀਟ ਬਣੂਗੀ।
ਤੇ ਅ, ਹੁਣ ਐਮਪੀ ਸਾਹਿਬ ਵੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਹੋਰ ਜਿਹੜੇ ਐਮਐਲਏ ਸਾਥੀ ਨੇ ਉਹ ਵੀ ਪਹੁੰਚ ਚੁੱਕੇ ਨੇ। ਕਾਫੀ ਜਿਹੜਾ ਹੈ ਜੋਸ਼ ਪਹਿਲੇ ਹੀ ਰਾਊਂਡ ਤੋਂ ਦੇਖਣ ਨੂੰ ਮਿਲ ਰਿਹਾ ਸੀ। ਅ, ਭੰਗੜੇ ਪਾਣੇ ਵੀ ਸ਼ੁਰੂ ਕਰਤੇ ਸੀ ਉੱਥੇ, ਅ, ਲੱਡੂ ਵ- ਵੰਡਣੇ ਵੀ ਸ਼ੁਰੂ ਕਰਤੇ ਸੀ। ਕਿ- ਅ, ਕਿੰਨਾ ਕੁ ਅੱਜ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਪੂਰੇ ਵਰਕਰ?
ਜਦੋਂ ਅਸੀਂ ਇਲੈਕਸ਼ਨ ਸ਼ੁਰੂ ਕੀਤੀ ਸੀ ਦੋ ਢਾਈ ਮਹੀਨੇ ਪਹਿਲਾਂ, ਉੱਥੋਂ ਉਦੋਂ ਲੋਕਾਂ ਦਾ ਪਿਆਰ ਦੇਖ ਕੇ, ਲੋਕਾਂ ਦਾ ਸਤਿਕਾਰ ਦੇਖ ਕੇ ਉੱਥੋਂ ਸਾਫ਼ ਪਤਾ ਲੱਗਦਾ ਸੀਗਾ ਵੀ ਅ, ਵੀ ਆਮ ਆਦਮੀ ਪਾਰਟੀ ਜਿੱਤੂਗੀ, ਪਰ ਜਿਹੜੀ ਵੋਟ ਪਰਸੈਂਟੇਜ ਘੱਟ ਹੋਈ ਆ, ਇਲੈਕਸ਼ਨ ਦੇ ਵਿੱਚ VOTING ਘੱਟ ਹੋਈ, ਉਹ ਕਈ ਵਾਰੀ ਥੋੜਾ ਚਿੰਤਾ ਦਾ ਵਿਸ਼ਾ ਸੀ, ਪਰ ਸਾਨੂੰ ਪਤਾ ਸੀ ਵੀ ਅਸੀਂ ਜਿੱਤਾਂਗੇ। ਸੋ ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਸਾਰੇ ਵੈਸਟ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪਹੁੰਚੇ ਹੋਏ ਹੋ, ਅ, ਮਾਹੌਲ ਜਿਹੜਾ ਹੈ ਬਿਲਕੁਲ ਖੁਸ਼ਨੁਮਾ ਬਣਿਆ ਹੋਇਆ ਹੈ, ਸਾਰੇ ਵਰਕਰਾਂ ਦੇ ਵਿੱਚ ਖੁਸ਼ੀ ਦੇਖੀ ਜਾ ਸਕਦੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੂੰ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਹੈਗਾ ਦਿੱਤਾ ਹੈਗਾ ਜੋ ਅਰੋੜਾ ਜੀ ਨੇ ਕੰਮ ਕੀਤੇ ਆ, ਉਹ ਕੋਈ ਹੋਰ ਕੈਂਡੀਡੇਟ ਕਰ ਹੀ ਨਹੀਂ ਸਕਦਾ। ਆਉਣ ਵਾਲੇ ਜਿਹੜਾ ਟਾਈਮ ਡੇਢ ਸਾਲ, ਪੌਣੇ ਦੋ ਸਾਲ ਪਿਆ, ਇਸ ਤੋਂ ਵੱਧ ਕੰਮ ਕਰਕੇ ਦਿਖਾਣਗੇ ਔਰ ਦੋ ਹਜ਼ਾਰ ਸਤਾਈ 'ਚ ਫਿਰ ਦੁਬਾਰਾ ਫਿਰ ਜਿੱਤ ਗਏ। ਇਹ 'ਚ- ਇਹ ਜਿਹੜੀ ਸੀਟ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ ਜੀ।
ਸੋ ਦੇਖ ਸਕਦੇ ਹੋ ਕਿੱਦਾਂ ਦਾ ਮਾਹੌਲ ਬਣਿਆ ਹੋਇਆ ਹੈ, ਵਰਕਰ ਜਿਹੜੇ ਪਹੁੰਚ ਚੁੱਕੇ ਨੇ। ਤੇ ਅ, ਸਰ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਅਸੀਂ ਕੰਮ ਕੀਤੇ ਆ ਜੀ, ਸਾਨੂੰ ਵੋਟਾਂ ਪੈਣੀਆਂ ਪੈਣੀਆਂ ਸੀਗੀਆਂ, ਕੰਮਾਂ ਦੇ ਆਧਾਰ ਤੇ ਵੋਟ ਮਿਲਦੀ ਆ। ਔਰ ਦੇਖੋ, ਮਾਨ ਸਾਹਿਬ ਨੇ ਜਿਹੜੇ ਕੰਮ ਹੁਣ ਕੀਤੇ ਆ, ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਏ ਉਹ ਕੰਮ। ਦੇਖੋ, ਪਿੰਡਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਤਾ, ਸਾਡੇ ਧਰਤੀ ਦਾ ਪਾਣੀ ਬਚਾ ਲਿਆ। ਸਾਨੂੰ ਇੰਨੀ ਖੁਸ਼ੀ ਆ ਵੀ ਇਹ ਪਾਣੀ ਜਿਹੜਾ, ਅਸੀਂ ਚਾਹੇ ਸ਼ਹਿਰਾਂ 'ਚ ਰਹਿੰਦੇ ਆ, ਪਰ ਜਿਹੜਾ ਪਿੰਡਾਂ 'ਚ ਪਾਣੀ ਪਹੁੰਚਿਆ, ਉਹ ਬਹੁਤ ਵਧੀਆ ਕੰਮ ਕੀਤਾ ਮਾਨ ਸਾਹਿਬ ਨੇ। ਉਹਦੇ ਕਰਕੇ ਲੋਕਾਂ ਨੂੰ ਸਭ ਨੂੰ ਪਤਾ ਵੀ ਚੰਗੇ ਕੰਮ ਹੋ ਰਹੇ ਆ, ਅੱਗੇ ਵੀ ਹੋਣਗੇ, ਤਾਂ ਵੋਟਾਂ ਪਾਈਆਂ, ਤਾਂ ਜਿਤਾਇਆ।
ਤੇ ਇੱਕ ਪਾਸੇ ਜਿਹੜੇ
ਇੱਧਰ ਲੈ ਲਓ ਚੇਅਰਮੈਨ ਸਾਹਿਬ ਨੇ।
ਸਰ, ਹੁਣ ਖੁਸ਼ੀ ਕਾਫੀ ਦੇਖਣ ਨੂੰ ਮਿਲ ਰਹੀ ਹੈ, ਇੱਕ ਜਿੱਤ ਆਲਮੋਸਟ ਕਲੀਅਰ ਹੈ ਕਿ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ। ਕਿੱਦਾਂ ਇਹ ਪੋਸੀਬਲ ਹੋ ਪਾਇਆ?
ਇਸ ਤਰ੍ਹਾਂ ਪਹਿਲੀ ਗੱਲ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਿ Ludhiana Live ਦੇ ਜਿਹੜੇ ਚੈਨਲ ਨੇ ਮੈਨੂੰ ਇਹ ਮੌਕਾ ਦਿੱਤਾ ਹੈ, ਤੁਹਾਡੀ ਖਬਰ ਪੂਰੀ ਦੁਨੀਆ ਦੇ ਵਿੱਚ ਫੈਲੇਗੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੇ ਤੱਕ ਇਲੈਕਸ਼ਨ ਦਾ ਸਵਾਲ ਹੈ ਜਾਂ VOTING ਦਾ ਸਵਾਲ ਹੈ ਜਾਂ ਜਿੱਤ ਹਾਰ ਦਾ ਸਵਾਲ ਹੈ, ਦੇਖੋ ਅੱਜ ਦੇ ਯੁੱਗ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਲੋਕ ਖਾਸ ਕਰ ਵਿਰੋਧੀ ਹੰਕਾਰ ਦੇ ਭਰੇ ਹੋਏ ਸੀ, ਜਿਨ੍ਹਾਂ ਨੇ ਕਿ ਪਬਲਿਕ ਨੂੰ ਨਾ ਕੀੜੇ ਮਕੌੜੇ ਸਮਝਿਆ ਹੋਇਆ ਸੀਗਾ, ਕਦੇ ਵੀ ਪਬਲਿਕ ਦੀ ਕੋਈ ਕਦਰ ਹੀ ਨਹੀਂ ਸੀ ਹੁੰਦੀ। ਠੀਕ ਹੈ, ਵੋਟਾਂ ਦੇ ਵਕਤ ਦੇ ਵਿੱਚ ਜ਼ਰੂਰ ਲੋਕਾਂ ਦੇ ਮੂਹਰੇ ਹੱਥ ਬੰਨ੍ਹਦੇ ਸੀ, ਲੇਕਿਨ ਬਾਅਦ 'ਚ ਉਹਨਾਂ ਦੀ ਜਾਤ ਨਹੀਂ ਸੀ ਪੁੱਛਦੇ। ਲੇਕਿਨ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਇੱਦਾਂ ਹੈ ਕਿ ਇਸ ਵੇਲੇ ਤਾਂ ਸਾਡੇ ਮੁੱਖ ਮੰਤਰੀ ਸਾਹਿਬਾਨ ਖੁਦ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਖੇਤਾਂ ਵਿੱਚ ਜਾ ਕੇ, ਸੜਕਾਂ 'ਤੇ ਖੜ੍ਹ ਕੇ, ਖੇਤਾਂ ਵਿੱਚ ਖੜ੍ਹ ਖੜ੍ਹ ਕੇ ਇਕੱਲੇ ਇਕੱਲੇ ਬੰਦੇ ਦੀ ਆਵਾਜ਼ ਲੈ ਰਹੇ ਨੇ ਕਿ ਸਾਡੀ ਪੋਜੀਸ਼ਨ ਕੀ ਹੈ। ਸਾਡੀ ਪੋਜੀਸ਼ਨ ਤੋਂ ਭਾਵ ਕੀ ਹੈ? ਜੋ ਆਪਣੇ ਕਿੱਤਾਂ ਦੀ ਕੀਤੇ ਹੋਏ ਕੰਮਾਂ ਦੀ ਰਿਪੋਰਟ ਹੈ ਉਹਨੂੰ ਲੈ ਰਹੇ ਨੇ। ਪਰਸੋਂ ਦੀ ਗੱਲ ਹੈ ਕਿ ਮੈਂ ਚੰਡੀਗੜ੍ਹੋਂ ਆਮ ਆਦਮੀ ਪਾਰਟੀ ਮੀਟਿੰਗ ਕਰਕੇ ਵਾਪਸ ਆ ਰਿਹਾ ਸੀਗਾ ਕਿ ਰਸਤੇ ਵਿੱਚ ਮਾਨ ਸਾਹਿਬ ਕਿਸੇ ਟਿਊਬਵੈੱਲ 'ਤੇ ਬੈਠੇ ਸਨ, ਜਿੱਥੇ ਕਿ ਟਿਊਬਵੈੱਲ ਨਹੀਂ ਸੀ ਚੱਲ ਰਿਹਾ, ਖੇਤਾਂ ਦਾ ਪਾਣੀ ਰੂਟੀਨ 'ਚ ਜੋ ਆਉਂਦਾ ਨਹਿਰੀ ਪਾਣੀ ਦੇ ਆਧਾਰ 'ਤੇ ਹੀ ਚੱਲ ਰਿਹਾ ਸੀਗਾ। ਉੱਥੇ ਸਵਾਲ ਪੈਦਾ ਹੋਇਆ ਬਿਜਲੀ ਦਾ। ਬਿਜਲੀ ਦੇ ਵਿੱਚ ਵੀ ਉਹ ਕਹਿੰਦੇ ਸਾਨੂੰ ਮੋਟਰ ਬੰਦ ਕਰਨੀ ਪੈਂਦੀ ਹੈ, ਚਲਾਉਣੀ ਨਹੀਂ ਪੈਂਦੀ। ਵੀ ਇੱਦਾਂ ਦੀ ਪੋਜੀਸ਼ਨ ਹੈ ਵੀ ਅੱਜ ਤੱਕ ਸੱਤਰ ਸਾਲਾਂ ਦੇ ਵਿੱਚ ਕਦੇ ਵੀ ਸਾਡੀ ਕਿਸੇ ਨੇ ਸਾਰ ਨਹੀਂ ਲਈ, ਸਾਨੂੰ ਕਦੇ ਫੈਸਿਲਿਟੀਆਂ ਨਹੀਂ ਮਿਲੀਆਂ, ਜਿਹਦੀ ਆਧਾਰ 'ਤੇ ਅਸੀਂ ਜੋ ਵੀ ਹੈ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਜਿੱਥੇ ਤੱਕ ਇੱਥੋਂ ਦੀ ਬੈਸਟ ਦਾ ਸਵਾਲ ਹੈ, ਦੇਖੋ ਬੈਸਟ ਦੇ ਵਿੱਚ ਤਾਂ ਤੁਹਾਨੂੰ ਸਾਫ਼ ਹੀ ਪਤਾ ਹੈ ਕਿ ਜਿੰਨੇ ਵੀ ਸਾਡੇ ਕੈਂਡੀਡੇਟ ਸਨ, ਠੀਕ ਹੈ, ਇਹਨਾਂ 'ਚ ਇੱਕੋ ਹੀ ਐਸਾ ਇਨਸਾਨ ਸੀ ਜਿਹੜਾ ਕਿ ਇਨਸਾਨੀਅਤ ਨੂੰ ਸਮਝਦਾ ਸੀ। ਇੱਕ ਇਨਸਾਨ ਨੂੰ ਵੋਟ ਪਈ ਹੈ, ਇਨਸਾਨੀਅਤ ਨੂੰ ਵੋਟ ਪਈ ਹੈ, ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਵੋਟ ਪਈ ਹੈ।
ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਖਾਲਸਾ ਕਾਲਜ ਦੇ ਬਾਹਰ, ਜਿੱਥੇ ਕਾਊਂਟਿੰਗ ਚੱਲ ਰਹੀ ਸੀ। ਸੀਨੀਅਰ ਪੱਤਰਕਾਰ Ludhiana ਤੋਂ ਅਰਵਿੰਦਰ ਸਰਾਨਾ ਜੀ ਨੇ। ਸਰ, ਇਹ ਜਿੱਤ ਜਿਹੜੀ ਅੱਜ ਆਮ ਆਦਮੀ ਪਾਰਟੀ ਦੇ ਝੋਲੀ ਪੈ ਚੁੱਕੀ ਹੈ, ਇਹਦਾ ਮੁੱਖ ਕਾਰਨ ਕੀ ਬਣਿਆ ਹੋਇਆ?
ਬਿਲਕੁਲ ਜੀ, ਇਹ ਮੁੱਖ ਕਾਰਨ ਕਿਤੇ ਨਾ ਕਿਤੇ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਫੈਕਟਰ ਰਿਹਾ ਕਿ ਜਿਹੜਾ ਬਿਜਲੀ ਦਾ ਬਿੱਲ ਇਹਨਾਂ ਨੇ ਫ੍ਰੀ ਕੀਤਾ, ਉਹ ਵੀ ਇੱਕ ਫੈਕਟਰ ਰਿਹਾ। ਦੂਸਰਾ ਫੈਕਟਰ ਇਹ ਰਿਹਾ ਕਿ ਕਾਂਗਰਸ ਦੀ ਜਿਹੜੀ ਅੰਦਰਲੀ ਟੁੱਟ ਸੀਗੀ, ਕਿਉਂਕਿ ਕਾਂਗਰਸ ਵੀ ਦੋ ਗੁੱਟ ਰਹਿ ਗਈ ਹੈ, ਦੋ ਗੁੱਟ ਦੀ, ਉਹ ਵੀ ਕਿਤੇ ਨਾ ਕਿਤੇ ਨੁਕਸਾਨ ਦੇ ਰਿਹਾ। ਹੋਰ ਇੱਕ ਜਿਹੜਾ ਸਭ ਤੋਂ ਵੱਡਾ ਜਿੱਤ ਦਾ ਫੈਕਟਰ ਇਹ ਰਿਹਾ ਵੋਟ ਪਰਸੈਂਟੇਜ, ਇਕਵੰਜਾ ਪਰਸੈਂਟ ਵੋਟ ਪਈ ਹੈ। ਅਗਰ ਵੱਧ ਵੋਟ ਪੈਂਦੀ, ਜਦੋਂ ਵੀ ਜਦੋਂ ਸਰਕਾਰ ਤੋਂ ਕੋਈ ਲੋਕ ਨਾਰਾਜ਼ ਹੁੰਦੇ ਨੇ ਤਾਂ ਉਹ ਨਿਕਲ ਕੇ VOTING ਕਰਦੇ ਨੇ, ਤੇ ਸੱਤਰ ਪਝੱਤਰ ਅਗਰ VOTING ਹੁੰਦੀ ਤੇ
ਤੇ ਮਾਰਜਨ ਵੀ ਕੁਝ ਜ਼ਿਆਦਾ ਨਹੀਂ ਦੇਖਣ ਨੂੰ ਮਿਲੀ, ਦਸ ਹਜ਼ਾਰ ਦੀ ਜਿਹੜੀ ਮਾਰਜਿਨ ਜ਼ਿਆਦਾ ਤਾਂ ਨਹੀਂ ਹੈ, ਕਿਉਂਕਿ ਪੰਜਾਹ ਪਰਸੈਂਟ ਕੇਵਲ ਜਿਹੜੀ ਹੈ ਵੋਟ ਪਈ ਹੈ ਤੇ ਸਤਾਈ ਦਾ ਇਲੈਕਸ਼ਨ ਦਾ ਵੀ ਚਿਹਰਾ ਇਹ ਤੈਅ ਕਰ ਰਹੀ ਹੈ ਇਲੈਕਸ਼ਨ।
ਹਾਂ ਬਿਲਕੁਲ ਬਿਲਕੁਲ ਜੀ, ਜੋ ਅਗਰ ਮਾਰਜਨ ਦੀ ਗੱਲ ਕਰੋਗੇ ਤੇ VOTING ਕਰ ਘੱਟ ਹੋਈ ਹੈ ਤੇ ਮਾਰਜਨ ਬਹੁਤ ਮੰਨਿਆ ਗਿਆ। ਇਹ ਮਾਰਜਨ ਦਸ ਹਜ਼ਾਰ ਮੰਨਿਆ ਗਿਆ, ਮਾਰਜਨ ਠੀਕ ਹੈ। ਜੇ ਅਗਰ ਅੱਸੀ ਹਜ਼ਾਰ ਤੋਂ ਜ਼ਿਆਦਾ VOTING ਹੁੰਦੀ, ਜਿੱਦਾਂ ਡੇਢ ਲੱਖ VOTING ਹੈ, ਇੱਕ ਲੱਖ ਪਝੱਤਰ ਹਜ਼ਾਰ ਹੈ, ਫਿਰ ਮਾਰਜਨ ਹੋਰ ਹੁੰਦਾ। ਲੇਕਿਨ ਠੀਕ ਹੈ, ਜਿਸ ਹਿਸਾਬ ਨਾਲ VOTING ਹੈ ਮਾਰਜਨ ਤਾਂ ਠੀਕ ਹੈ, ਜਿੱਤ ਮੈਂ ਕਹੂੰਗਾ ਅੱਛੇ ਮਾਰਜਨ ਨਾਲ ਹੋਈ ਹੈ।
ਤੇ ਇਹ ਕਿਉਂ ਹੁੰਦਾ ਵਾ ਕਿ ਕਈ ਪਾਸੇ ਜਿਹੜੀਆਂ ਸਰਕਾਰਾਂ ਦੇ ਗਠਬੰਧਨ ਦੇ ਵਿੱਚ ਵੀ ਚੱਲ ਰਹੀਆਂ ਨੇ, ਪਰ ਜਦ ਖੇਤਰੀ ਖੇਤਰ ਦੇ ਵਿੱਚ ਆਉਂਦੇ ਨੇ, ਇੱਕ ਜਦ ਅਸੈਂਬਲੀ ਦੇ ਇਲੈਕਸ਼ਨ ਨੇ ਤੇ ਵਿੱਚ ਜਿਹੜੇ ਉੱਟ ਇੱਟ ਕੁੱਤੇ ਦਾ ਜਿਹੜਾ ਵੈਰ ਦੇਖਣ ਨੂੰ ਮਿਲਦਾ ਹੈ?
ਦੇਖੋ, ਨੈਸ਼ਨਲ ਏਜੰਡੇ ਅਲੱਗ ਹੁੰਦੇ ਨੇ। ਉਹ ਕਹਿੰਦੇ ਨੇ ਜਦੋਂ ਨੈਸ਼ਨਲ ਗੱਲ ਆ ਜਾਵੇ, ਨੈਸ਼ਨਲ ਦੀ, ਹਾਲਾਂਕਿ ਇੰਡੀਅਨ ਗਠਬੰਧਨ 'ਚ ਸਾਰੇ ਜਿਹੜੇ ਨੇ ਕਾਂਗਰਸ ਹੋ ਗਿਆ, ਆਮ ਆਦਮੀ ਪਾਰਟੀ ਹੋ ਗਿਆ, ਇੱਕੋ ਹੀ ਸੀਗੇ। ਜਦੋਂ ਪ੍ਰਦੇਸ਼ ਦੀ ਗੱਲ ਆ ਜਾਂਦੀ ਹੈ, ਜਦੋਂ ਲੋਕਲ ਇਲੈਕਸ਼ਨ ਹੋ ਜਾਂਦੇ ਨੇ ਪ੍ਰਦੇਸ਼ ਤੇ, ਤਾਂ ਉਦੋਂ ਏਜੰਡੇ ਇਹਨਾਂ ਦੇ ਬਦਲ ਜਾਂਦੇ ਨੇ। ਇਸ ਕਰਕੇ ਕਹਿੰਦੇ ਨੇ ਨੈਸ਼ਨਲ ਏਜੰਡੇ 'ਚ ਅਸੀਂ ਇੱਕ ਆ। ਜਦੋਂ ਪ੍ਰਦੇਸ਼ ਦੇ ਏਜੰਡੇ ਆਉਂਦੇ ਨੇ, ਉਹ ਕਹਿੰਦੇ ਨੇ ਉੱਥੇ 'ਚ ਭਾਵੇਂ ਸਾਡਾ ਬਿਖਰਾਵ ਹੋ ਸਕਦਾ, ਸਾਡੇ ਮਤ ਨਹੀਂ ਇੱਕ ਹੋ ਸਕਦੇ।
ਤਾਂ ਥੋੜੀ ਦੇਰ ਤੱਕ ਜਿਹੜੇ ਐਮਪੀ ਸੰਜੀਵ ਅਰੋੜਾ ਨੇ ਉਹ ਪਹੁੰਚਣਗੇ ਤੇ ਸਰਟੀਫਿਕੇਟ ਲੈਣਗੇ, ਤੇ ਉੱਥੇ ਹੀ ਇਹ ਤਸਵੀਰਾਂ ਨੇ ਕਿਤੇ ਨਾ ਕਿਤੇ ਹਲਕੀ ਜਿਹੜੀ ਹੈ ਬੂੰਦਾਬਾਂਦੀ ਦੇਖਣ ਨੂੰ ਮਿਲ ਰਹੀ ਹੈ, ਬਾਰਿਸ਼ ਵੀ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਤੇ ਹੋਰ ਵੀ ਜਿਹੜੇ ਵਰਕਰ ਵਰਕਰਾਂ ਦੇ ਚਿਹਰੇ ਉੱਤੇ ਜਿਹੜੀ ਹੈ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਜਿੱਥੇ ਕਾਊਂਟਿੰਗ ਚੱਲ ਰਹੀ ਸੀ ਖਾਲਸਾ ਕਾਲਜ ਦੇ ਅੰਦਰ ਆਮ ਆਦਮੀ ਪਾਰਟੀ ਦੇ ਨਾਰੇ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਜਿਹੜੇ ਉਮੀਦਵਾਰ ਸਨ ਉਹ ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ। ਕਾਂਗਰਸ ਪਾਰਟੀ ਤੋਂ ਜਿਹੜੇ ਭਾਰਤ ਭੂਸ਼ਣ ਆਸ਼ੂ ਨੂੰ ਹਰਾਉਂਦੇ ਹੋਏ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਵਰਕਰਾਂ ਦਾ ਆਉਣ ਦਾ ਸਿਲਸਿਲਾ ਬਿਲਕੁਲ ਜਾਰੀ ਹੈ। ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੀ ਲੀਡ ਦੇ ਨਾਲ, ਮਾਰਜਿਨ ਦੇ ਨਾਲ ਉਹਨਾਂ ਨੇ ਜਿੱਤ ਆਪਣੇ ਝੋਲੀ ਦੇ ਵਿੱਚ ਪਾਈ ਹੈ। ਤੇ ਹੁਣ ਹੁਣ ਸਤਾਈ ਦੇ ਇਲੈਕਸ਼ਨਾਂ ਦਾ ਇੰਤਜ਼ਾਰ ਹੈ, ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਇਸ ਹਲਕੇ ਤੋਂ ਹਲਕੇ ਤੋਂ ਜਿਹੜਾ ਹੈ ਜਿੱਤ ਪ੍ਰਾਪਤ ਕੀਤੀ ਹੈ। ਉੱਥੇ ਹੀ ਵਰਕਰਾਂ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲ ਸਕਦੀ ਹੈ। ਬਾਹਰ ਜਿਹੜੇ ਨਾਰੇ ਲੱਗਣੇ ਸ਼ੁਰੂ ਹੋ ਗਏ ਨੇ, ਵਰਕਰ ਇਕੱਠੇ ਨੇ ਤੇ ਹੱਥਾਂ ਦੇ ਵਿੱਚ ਸਰੋਪੇ ਨੇ, ਕਿਉਂਕਿ ਥੋੜੀ ਹੀ ਦੇਰ ਤੱਕ ਜਿਹੜੇ ਆ ਸੰਜੀਵ ਅਰੋੜਾ ਜੀ ਇੱਥੇ ਪਹੁੰਚਣਗੇ ਤੇ ਉਹਨਾਂ ਦਾ ਨਿੱਘਾ ਸਵਾਗਤ ਇਹਨਾਂ ਦੇ ਵੱਲੋਂ ਕੀਤਾ ਜਾਵੇਗਾ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।